ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ 9-10 ਦਿਨ ਤੋਂ ਲਾਪਤਾ ਇੱਕ ਨੌਜਵਾਨ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਹੈ, ਉਹ ਵੀ ਟੁਕੜਿਆਂ ਦੇ ਵਿੱਚ। ਰੋਪੜ ਜ਼ਿਲ੍ਹੇ ਦੇ ਥਾਣਾ ਨੂਰਪੁਰ ਬੇਦੀ ਅਧੀਨ ਪੈਂਦੇ ਪਿੰਡ ਟਿੱਬਾ ਟਪਾਰੀਆ ਦੇ ਨੇੜੇ ਸਤਲੁਜ ਦਰਿਆ ਦੇ ਵਿੱਚ 25 ਮਈ ਨੂੰ ਅਚਾਨਕ ਘਰੋਂ ਲਾਪਤਾ ਹੋਇਆ ਸੀ ਮੁੰਡਾ। ਪਿੰਡ ਨੈੜਵਾ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਭੁਪਿੰਦਰ ਸਿੰਘ, ਉਮਰ ਕਰੀਬ 21 ਸਾਲ ਹੈ। ਇਸ ਦਾ ਸਿਰ ਅਤੇ ਦੋਵੇਂ ਬਾਹਾਂ ਬਰਾਮਦ ਕਰ ਲਈਆਂ ਗਈਆਂ ਨੇ। ਪੁਲਿਸ ਅਜੇ ਵੀ ਸਰੀਰ ਦੇ ਹੋਰ ਅੰਗਾਂ ਦੀ ਭਾਲ ਕਰ ਰਹੀ ਹੈ, ਪਰ ਸਿਰ ਅਤੇ ਬਾਹਾਂ ਦੇਖਣ ਤੋਂ ਬਾਅਦ ਪਿੰਡ ਵਾਲਿਆਂ ਦੇ ਵਿੱਚ ਹਾਹਾਕਾਰ ਮਚ ਗਈ। ਇਹਨਾਂ ਦੋਹਾਂ ਚੀਜ਼ਾਂ ਨੂੰ ਪੋਸਟਮਾਰਟਮ ਦੇ ਲਈ ਰੋਪੜ ਸਿਵਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪਰਿਵਾਰ ਅਨੁਸਾਰ ਭੁਪਿੰਦਰ ਸਿੰਘ 25 ਮਈ ਦੀ ਸ਼ਾਮ ਨੂੰ ਬਿਨਾਂ ਕਿਸੇ ਨੂੰ ਦੱਸੇ ਮੋਟਰਸਾਈਕਲ ਤੇ ਘਰੋਂ ਨਿਕਲਿਆ ਸੀ। ਕੁਝ ਸਮੇਂ ਬਾਅਦ ਮੋਟਰਸਾਈਕਲ ਨੰਗਲ ਤਹਿਸੀਲ ਦੇ ਪਿੰਡ ਬੰਦ ਲਹੇਰੀ ਨੇੜੇ ਨਹਿਰ ਦੇ ਵਿੱਚੋਂ ਮਿਲਿਆ ਸੀ। ਉੱਥੇ ਪਏ ਬੈਗ ਦੇ ਵਿੱਚੋਂ ਉਸ ਦਾ ਆਧਾਰ ਕਾਰਡ ਅਤੇ ਪਰਸ ਬਰਾਮਦ ਹੁੰਦਾ ਹੈ, ਜਿਸ ਦੇ ਰਾਹੀਂ ਉਸ ਦੀ ਪਛਾਣ ਕੀਤੀ ਗਈ। ਨੰਗਲ ਅਤੇ ਗੜ੍ਹਸ਼ੰਕਰ ਪੁਲਿਸ ਦੀ ਸਾਂਝੀ ਟੀਮ ਪਿਛਲੇ ਕਈ ਦਿਨਾਂ ਤੋਂ ਇਸ ਮੁੰਡੇ ਦੀ ਭਾਲ ਕਰ ਰਹੀ ਸੀ। ਨਹਿਰਾਂ ਅਤੇ ਸਤਲੁਜ ਦਰਿਆ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ ਸੀ ਅਤੇ ਐਤਵਾਰ ਨੂੰ ਸਤਲੁਜ ਤੋਂ ਲਾਸ਼ ਦਾ ਸਿਰ ਅਤੇ ਬਾਂਹ ਮਿਲਣ ਤੋਂ ਬਾਅਦ ਪੁਲਿਸ ਅਤੇ ਗੋਤਾਖੋਰ ਬਾਕੀ ਬਚੇ ਸ਼ਰੀਰਾਂ ਦੇ ਅੰਗ ਦੀ ਭਾਲ ਦੇ ਵਿੱਚ ਜੁਟੇ ਹੋਏ ਨੇ। ਗੜ੍ਹਸ਼ੰਕਰ ਦੇ ਐਸਐਚਓ ਜੈਪਾਲ ਨੇ ਦੱਸਿਆ ਕਿ ਮ੍ਰਿਤਕਾ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚ ਗਏ ਨੇ। ਅਜੇ ਇਸ ਗੱਲ ਤੇ ਵਿਚਾਰ ਕੀਤਾ ਜਾ ਰਿਹਾ ਹੈ ਕਿ ਐਫਆਈਆਰ ਕਿੱਥੇ ਦਰਜ ਕੀਤੀ ਜਾਵੇ, ਜਾਂ ਤਾਂ ਗੜ੍ਹਸ਼ੰਕਰ ਪੁਲਿਸ ਸਟੇਸ਼ਨ ਜਾਂ ਉਹ ਪੁਲਿਸ ਸਟੇਸ਼ਨ ਜਿੱਥੋਂ ਮ੍ਰਿਤਕ ਦੇਹ ਦੇ ਅੰਗ ਬਰਾਮਦ ਹੋਏ ਨੇ, ਯਾਨੀ ਕਿ ਨੂਰਪੁਰ ਬੇਦੀ ਪੁਲਿਸ ਸਟੇਸ਼ਨ।
ਇਹ ਜੀ ਪਿੰਡ ਨੈਣਵਾਂ, ਅਮਨਦੀਪ ਸਿੰਘ ਸਨ of Jagjivan Ram, ਇਹ ਸਾਡੇ ਪਿੰਡ ਦਾ ਸਾਡੇ ਪੁੱਤ ਭਤੀਜਾ ਹੀ ਥਾ। ਪਿਛਲੇ 8-9 ਦਿਨਾਂ ਤੋਂ ਲਾਪਤਾ ਚੱਲ ਰਿਹਾ ਜੀ। ਕੱਲ੍ਹ ਜਾ ਕੇ ਇਹਦੀ ਜਿਹੜੀ ਲਾਸ਼ ਟੁਕੜਿਆਂ ਦੇ ਵਿੱਚ ਡਿਸਟ੍ਰਿਕਟ ਰੋਪੜ ਤੋਂ ਬਰਾਮਦ ਹੁੰਦੀ ਹੈ, ਜਿਹਦੇ ਵਿੱਚ ਜੋ ਵੀ ਦੌੜ ਭੱਜ ਕੀਤੀ ਗਈ, ਸਾਡੇ ਆਪਣੇ ਮੁੰਡਿਆਂ ਦੁਆਰਾ ਕੀਤੀ ਗਈ, ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਇਹਦੇ ਵਿੱਚ ਮਿਲਿਆ ਸਾਨੂੰ। ਦਰਦਨਾਕ ਮੌਤ ਹੋਈ ਹੈ, ਮਾਪੇ ਨਾਲ ਬਹੁਤ ਧੱਕਾ ਹੋਇਆ ਜੀ। ਕਮਾਣੇ ਵਾਲਾ ਬੱਚਾ ਥਾ। ਇਸ ਟਾਈਮ ਪਰਿਵਾਰ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਟੁਕੜਿਆਂ ਵਿੱਚ ਜਿਹੜੀ ਲਾਸ਼ ਮਿਲੀ ਹੈ, ਉਹਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਿੰਡ ਨੈਣਵਾਂ ਤੋਂ ਜੀ 25 ਤਰੀਕ ਦਾ ਇਹ ਵਾਕਿਆ ਹੋਇਆ ਜੀ। 25 ਤਰੀਕ ਤੋਂ ਬਾਅਦ ਅਸੀਂ ਪਿੰਡ ਦੇ ਜਿੰਨੇ ਵੀ ਬੰਦੇ ਸੀਗੇ ਜਾਂ ਸਾਡੇ ਮੁੰਡੇ ਸੀਗੇ, ਅਸੀਂ ਸਾਰੇ ਹੀ ਉਸ ਮੁੰਡੇ ਦੀ ਟੋਲ ਦੇ ਵਿੱਚ ਆਪ ਭੱਜ ਦੌੜ ਕੀਤੀ। ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਮੁੰਡੇ ਦੀ ਲਾਸ਼ ਟੁਕੜਿਆਂ ਦੇ ਵਿੱਚ ਬਰਾਮਦ ਹੋਈ ਹੈ। ਕੁਛ ਲਾਸ਼ ਸਾਨੂੰ ਦਰਿਆ ਦੇ ਵਿੱਚੋਂ ਬਰਾਮਦ ਹੋਈ ਹੈ, ਕੁਛ ਲਾਸ਼ ਸਾਨੂੰ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਜਿੱਥੇ ਮੁੰਡੇ ਦਾ ਮੋਟਰਸਾਈਕਲ ਮਿਲਿਆ, ਉਹ ਨੰਗਲ ਤੋਂ ਮਿਲਿਆ। ਲਾਸ਼ ਹੈ ਜਿਹੜੀ ਰੋਪੜ ਤੋਂ ਮਿਲਦੀ ਹੈ, ਰੋਪੜ ਦੇ ਦਰਿਆ 'ਚੋਂ ਔਰ ਨਹਿਰ 'ਚੋਂ। ਸੋ ਸਾਡੀ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ, ਪੁਲਿਸ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ, ਨਾ ਟੋਲ ਨੇ ਨੂੰ, ਨਾ ਸਾਡੀ ਅੱਜ ਤੱਕ ਸੁਣਾਈ ਕੋਈ ਕੀਤੀ। ਅਸੀਂ ਪੁਲਿਸ ਪ੍ਰਸ਼ਾਸਨ ਮੂਹਰੇ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਾਈ ਕਰੋ। ਆ ਜਿਹੜਾ ਪਰਚਾ ਵੀ ਕੱਲ੍ਹ ਕੀਤਾ ਪੁਲਿਸ ਨੇ, ਇਹਦੇ ਵਿੱਚ ਵੀ ਅਰੈਸਟ ਨਹੀਂ ਕਿਸੇ ਦੀ ਪਾਈ ਹੈ, ਨਾ ਕੋਈ ਬੰਦਾ ਹੀ ਨਹੀਂ ਫੜਿਆ ਹੈ। 306 ਦਾ ਪਰਚਾ ਕੀਤਾ, ਕੋਈ ਵੀ ਨਹੀਂ ਗਾਹਾਂ ਦੀ ਕਾਰਵਾਈ ਨਹੀਂ ਕੀਤੀ ਹੈ। ਬਾਕੀ ਅਸੀਂ ਸਰਕਾਰ ਮੂਹਰੇ ਵੀ ਇਹ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ। ਸਾਡੀ ਬੇਨਤੀ ਹੈ ਇਹ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹ ਪਰਿਵਾਰ ਦਾ ਬਹੁਤ ਮਾੜਾ ਹਾਲ ਹੈ ਜੀ, ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈਗਾ ਇਸ ਟਾਈਮ ਦੁੱਖ ਦੇ ਵਿੱਚ ਹੈ। ਪਰਿਵਾਰ ਸਾਂਭਣਾ ਸਾਡੇ ਲਈ ਔਖਾ ਹੋਇਆ ਵਾ ਹੈ। ਲਾਸ਼ ਜਿਹੜੀ ਟੁਕੜਿਆਂ 'ਚ ਬਰਾਮਦ ਹੋਈ ਹੈ, ਅਸੀਂ ਉਸ ਨੂੰ ਦੇਖ ਨਹੀਂ ਸਕਦੇ। ਸੋ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਜਿਹੜੇ ਦੋਸ਼ੀ ਹੈਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅਗਰ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਦਾ, ਨਹੀਂ ਪ੍ਰਸ਼ਾਸਨ ਸਾਡੀ ਸੁਣਦਾ, ਤਾਂ ਅਸੀਂ ਝੁੰਗੀਆਂ ਜਾ ਕੇ ਅਸੀਂ ਝੁੰਗੀਆਂ ਰੋਡ ਬਲੋਕ ਕਰਾਂਗੇ, ਜਿਹੜਾ ਹਿਮਾਚਲ ਔਰ ਪੰਜਾਬ ਨੂੰ ਜੁੜਦਾ ਹੈ। ਅਸੀਂ ਦੋਹਾਂ ਪਾਸਿਆਂ ਦਾ ਬਲੋਕ ਕਰ ਦਿਆਂਗੇ, ਫਿਰ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਾਂ ਪੁਲਿਸ ਹੋਏਗੀ। ਸਾਡੀ ਹੋਰ ਬੇਨਤੀ ਹੈ ਇਹ ਵੀ ਸਾਨੂੰ ਇੱਥੇ ਤੱਕ ਮਜਬੂਰ ਨਾ ਕਰੋ, ਨਹੀਂ ਅਸੀਂ ਆਪਣਾ ਕੰਮ ਜਿਹੜਾ ਹੈ ਆਪ ਕਰਾਂਗੇ ਫਿਰ।
ਇਹਦੇ ਬਾਰੇ ਭਾਜੀ ਸਾਨੂੰ 26 ਤਰੀਕ ਨੂੰ ਇੰਟੀਮੇਸ਼ਨ ਆਈ ਸੀ, ਜਿਹਦੇ ਸਬੰਧ 'ਚ ਅਸੀਂ ਇਹਦੀ ਜਿਹੜੀ ਗੁੰਮਸ਼ੁਦਗੀ ਰਪਟ ਇਤਲਾਹ ਜਿਹੜੀ ਰੋਜ਼ਨਾਮਚਾ ਦਰਜ ਕੀਤੀ ਗਈ ਸੀ। ਕੱਲ੍ਹ ਪਤਾ ਲੱਗਾ ਵੀ ਇਹ ਜਿਹੜੀ ਆ ਰੋਪੜ ਜ਼ਿਲ੍ਹੇ ਦੇ ਵਿੱਚ ਮਿਲੀ ਆ, ਤੇ ਹੁਣ ਜੋ ਅਗਲੀ ਕਾਰਵਾਈ ਉਹਨਾਂ ਦੇ ਘਰਦਿਆਂ ਦੇ ਕਹਿਣ ਤੇ ਅਮਲ ਵਿੱਚ ਲਿਆਵਾਂਗੇ। ਅੱਜ ਰੋਪੜ ਪੁਲਿਸ ਪਾਰਟੀ ਜਿਹੜੀ ਬੀਣੇਵਾਲ ਚੌਂਕੀ ਵਾਲੇ ਗਏ ਨੇ ਤੇ ਜੋ ਵੀ ਉੱਥੇ ਕਾਰਵਾਈ ਹੋਊਗੀ, ਉਹ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਊਗੀ।